ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ। ਤੇ ਜਿਹੜੇ ਵੀਰ ਨਵੇਂ ਜੁੜੇ ਆ ਬਾਈ ਜੀ, ਸਭ ਤੋਂ ਪਹਿਲਾਂ ilti Lana ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਆਪਾਂ ਖੜੇ ਹਾਂ ਵਿੱਚ Talwandi Sabo ਟਰੈਕਟਰ ਦੀ ਮੰਡੀ ਤੇ, ਤੇ ਬਾਈ ਕੁਲਵੀਰ ਆਪਣੇ ਨਾਲ ਆ, ਤੇ ਵੀਡੀਓ 'ਚ ਬਣ ਰਿਹਾ ਸਾਰੇ ਟਰੈਕਟਰਾਂ ਦੇ ਮਾਡਲ, ਰੇਟ ਜਾਣਨ ਲਈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਬੱਬੂ ਵੀਰ?
ਠੀਕ ਹੋ ਬਾਈ ਜੀ?
ਬਹੁਤ ਵਧੀਆ, ਠੀਕ ਠਾਕ।
ਠੀਕ ਹੈ ਜੀ। ਅੱਜ ਕਿੰਨੇ ਟਰੈਕਟਰ ਨੇ ਜੀ?
ਅੱਜ ਹੈਗੇ ਵੀਰੇ ਨੌ ਨੌ ਟਰੈਕਟਰ।
ਠੀਕ ਹੈ ਜੀ। ਅੱਜ ਕੋਈ ਆਧਾਰ ਕਾਰਡ ਤੇ ਟਰੈਕਟਰ ਦੇਵੋਗੇ?
ਆਧਾਰ ਕਾਰਡ ਵਾਲੀ ਹੈ ਤਕਰੀਬਨ ਤਕਰੀਬਨ ਆਪਣੇ ਕੋਲ ਸਾਰੀ।
ਠੀਕ ਹੈ ਜੀ, ਸਾਰੀ।
ਹਾਂ ਹਾਂ,
ਠੀਕ ਹੈ ਜੀ। ਆਧਾਰ ਕਾਰਡ ਦਾ ਮਤਲਬ ਵੀਰੇ ਇਹ ਹੈਗਾ, ਜਿੰਨੇ ਦਾ ਟਰੈਕਟਰ ਉਹਨੇ ਦਾ ਲੋਨ, ਮਤਲਬ ਫਾਈਲ ਖਰਚਾ ਲਿਆਓ ਤੇ ਟਰੈਕਟਰ ਲੈ ਜਾਓ।
ਲੋਨ ਹੋ ਜਾਊਗਾ, ਦੇ ਦੇ।
ਤੇ ਜਿਵੇਂ ਆਪਾਂ ਕਹਦੀਏ ਸੁਵਿਧਾ ਹੈਗੀ ਬਾਈ ਜੀ, ਜੇ ਟਰੈਕਟਰ ਨਾਲ ਟਰੈਕਟਰ ਵੀ ਕਟਵਾਉਣਾ ਹੋਵੇ ਕਈ ਵਾਰ ਜੀ ਆਓ ਜੀ।
ਹਾਂ ਬਾਈ, ਜੇ ਜਾਇਜ਼ ਮੰਨ ਕੇ ਚੱਲ ਵੀ ਆਪਾਂ ਜਾਇਜ਼ ਰੇਟ ਦਿੰਨੇ ਆ ਤੇ ਜਾਇਜ਼ ਰੇਟ 'ਚ ਕੱਟ ਵੀ ਲੈਂਦੇ।
ਠੀਕ ਹੈ, ਠੀਕ ਹੈ ਜੀ।
ਹਾਂਜੀ ਵੀਰੇ,
ਜਾਇਜ਼ ਰੇਟਾਂ ਦੇ ਟਰੈਕਟਰ ਵੇਚਦੇ ਹੋ ਤੇ ਜਾਇਜ਼ ਰੇਟ ਤੇ ਹੀ ਟਰੈਕਟਰ।
ਜਾਇਜ਼ ਹਾਂ, ਆਪਾਂ ਜਾਇਜ਼ 'ਚ ਦਿੰਨੇ ਤੇ ਜਾਇਜ਼ 'ਚ ਹੀ ਕੱਟਾਂਗੇ
ਠੀਕ ਹੈ ਬਾਈ ਜੀ। ਮੰਨ ਕੇ ਚੱਲੋ ਤੁਸੀਂ ਹੋਰ ਥਾਂ ਪਤਾ ਕਰ ਲਓ ਪਹਿਲਾਂ ਵੀ ਟਰੈਕਟਰ ਦੀ ਕਿੰਨੀ ਕੁ ਕੀਮਤ ਹੈਗੀ, ਇਹ ਤੋਂ ਬਾਅਦ ਚ ਆਪਣੇ ਕੋਲ ਦੇ।
ਬਿਲਕੁਲ ਜਮਾ। ਇਹ ਤਾਂ ਆਪਾਂ ਪਹਿਲਾਂ ਵੀ ਖੜੇ ਹੁੰਦੇ ਆ ਵੀ ਆਪਣਾ ਰੇਟ ਤਕਰੀਬਨ ਤਕਰੀਬਨ ਦੂਜੀ ਮੰਡੀ ਨਾਲੋਂ ਘੱਟ ਹੀ।
ਠੀਕ ਹੈ ਬਾਈ ਜੀ।
ਤੇ ਇੱਕ ਆਪਾਂ ਬੇਨਤੀ ਸਟਾਰਟਿੰਗ 'ਚ ਕਰ ਦਈਏ ਵੀਰਾਂ ਨੂੰ, ਸਾਰੀ ਵੀਡੀਓ ਕਈ ਵੀਰ ਵੇਖਦੇ ਨਹੀਂ ਪਹਿਲੇ ਵੀ, ਜਿਹੜੇ ਵੀਰ ਫੋਨ ਕਰਦੇ ਹੁੰਦੇ ਨਾ ਪਹਿਲਾਂ ਵੀਡੀਓ 'ਚ ਆਪਾਂ ਪਹਿਲਾਂ ਕਹਿੰਦੇ ਵੀਡੀਓ ਸਾਰੀ ਦੇਖ ਲੈ, ਤੇ ਜੇ ਜੇ ਹਾਂ ਜੇ ਨਹੀਂ ਵੀ ਦੇਖੀ ਦੀ ਤਾਂ ਜੇ ਕਾਲ ਨਹੀਂ ਨਾ ਚੱਕੀ ਜਾਂਦੀ, ਕਈ ਵਾਰੀ ਵੀਰ ਫੋਨ ਕਾਲ ਕਰਦੇ ਫੋਨ ਨਹੀਂ ਚੱਕਿਆ ਜਾਂਦਾ ਹੈਗਾ, ਤਾਂ ਉਹ ਹੈ ਵੀਰ ਭਰਾ ਵੀ WhatsApp ਤੇ ਵੌਇਸ ਮੈਸੇਜ ਭੇਜ ਦਿੰਦੇ।
ਠੀਕ ਹੈ ਜੀ। ਠੀਕ ਹੈ ਵੀ ਜਿਵੇਂ ਆਪਾਂ ਕਹਦੇ। ਹਾਂਜੀ, ਠੀਕ ਹੈ ਬਾਈ ਜੀ।
ਕਈ ਵੀਰ ਸਾਰੇ ਵੀਰਾਂ ਦੇ ਫੋਨ ਨਹੀਂ ਚੱਕੇ ਜਾਂਦੇ, ਜੇ WhatsApp ਤੇ ਵੌਇਸ ਮੈਸੇਜ ਆਊ ਉਹਦਾ ਰਿਪਲਾਈ ਲਾਜ਼ਮੀ ਹੋ ਜੇ, ਕਾਲ ਨਹੀਂ ਵੀ ਚੱਕਿਆ ਜਾਂਦਾ ਮਤਲਬ।
ਠੀਕ ਹੈ ਬਾਈ ਜੀ।
ਹਾਂ, ਪਰ ਕਈ ਵਾਰੀ ਚਲੋ ਸਾਰੇ ਵੀਰ ਵੀਡੀਓ ਨਹੀਂ ਵੀ ਦੇਖਦੇਗੇ, ਪਰ ਆਪਾਂ ਬੇਨਤੀ ਕਰਦੇ ਵੀਰਾਂ ਨੂੰ ਵੀ ਸਾਰੀ ਵੀਡੀਓ ਦੇਖ ਕੇ ਜਿਹੜੇ ਟਰੈਕਟਰ ਦੀ ਜਾਣਕਾਰੀ ਲੈਣੀ ਹੁੰਦੀ ਹੈ ਉਹਦੇ ਬਾਰੇ ਗੱਲ ਕਰੀ ਜਾਵੇ ਤਾਂ ਬਾਹਲੀ ਵਧੀਆ।
ਹਾਂਜੀ, ਜਿਵੇਂ ਆਪਾਂ ਕਹਦੇ ਇੰਜਨ ਗੇਅਰ ਦੀ ਰੇਟ ਵਗੈਰਾ ਦੀ ਆਪਾਂ ਉਹ ਸਰ।
ਤੇ ਹਾਂ, ਆਪਾਂ ਤਕਰੀਬਨ ਤਕਰੀਬਨ ਸਾਰੀ ਡਿਟੇਲ ਆਪਾਂ ਵੀਡੀਓ 'ਚ ਦੇ ਹੀ ਦਿੰਦੇ ਆਂਗੇ।
ਠੀਕ ਹੈ ਜੀ।
ਫਿਰ ਵੀ ਚਲੋ ਜੇ ਕਈ ਵਾਰੀ ਨਹੀਂ ਵੀ ਫੋਨ ਚੱਕਿਆ ਜਾਂਦਾ ਤਾਂ WhatsApp ਤੇ ਵੌਇਸ ਮੈਸੇਜ, ਇਹ ਜਿਹੜਾ ਆਪਣਾ ਨੰਬਰ ਹੈ ਇਹ ਤੇ WhatsApp ਚੱਲਦਾ, ਇਹ ਤੇ ਵੌਇਸ ਮੈਸੇਜ ਭੇਜ ਦਿਓ।
ਠੀਕ ਹੈ ਬਾਈ ਜੀ।
ਐਡੀ ਕੁ ਬੇਨਤੀ ਸੀ।
ਠੀਕ ਹੈ ਬਾਈ ਜੀ।
ਹਾਂਜੀ ਬਾਈ,
ਚਲੋ ਬਾਈ ਜੀ, ਪਹਿਲੇ ਟਰੈਕਟਰ ਬਾਰੇ ਗੱਲਬਾਤ ਕਰਾਂਗੇ। Swaraj ਅੱਠ ਸੌ ਪਚਵੰਜਾ ਚਾਰ ਸਟਾਰ ਰਿਵਰਸ ਪੀਟੀਓ, ਤੇਲ ਬ੍ਰੇਕਾਂ 'ਚ, ਟੌਪ ਮਾਡਲ ਵਾਲਾ।
ਟੌਪ ਮਾਡਲ ਵਾਲਾ ਵੀਰੇ। ਹਾਂ,
ਤੇ ਟਾਇਰ ਟੱਪਿਆਂ ਦੀ ਗੱਲ ਕਰੀਏ ਬਾਈ ਜੀ, ਲੈ ਵੀ ਨਵੇਂ ਟਾਇਰ ਪਏ ਨੇਗੇ।
ਨਵੀਂ ਹੈ ਵੀਰੇ। ਹਾਂ, ਮਾੜਾ ਜਿਹਾ ਬਸ ਘਾਸਾ ਹੀ ਪਿਆ ਹੈਗਾ।
ਠੀਕ ਹੈ ਜੀ।
ਹਾਂ, ਨਵਾਂ ਟਰੈਕਟਰ ਆ ਵੀਰੇ, ਮੰਨ ਲਓ ਤਾਂ ਗਿਆਰਾਂ ਸੌ ਤੇ ਕੁਛ ਘੰਟੇ ਚੱਲਿਆ ਵਾ ਟਰੈਕਟਰ।
ਤੇ ਜੇ ਚਾਲ ਚਲਾਵੇ ਦੀ ਗੱਲ ਕਰੀਏ, ਕਿੰਨੇ ਘੰਟੇ ਚੱਲਿਆ ਬਾਈ? ਠੀਕ ਹੈ ਜੀ। ਜਿਵੇਂ ਆਪਾਂ ਕਹੀਏ ਟੌਪ ਟੌਪ ਮਾਡਲ ਤੇ ਆਪਾਂ ਕਹਿ ਹੀ ਸਕਦੇ ਸੀਗੇ, ਘੱਟ ਚੱਲੇ ਹੋਏ ਟਰੈਕਟਰ ਵੀ ਆਪਣੇ ਕੋਲ ਮਿਲ ਜਾਣਗੇ।
ਹੂੰ ਹੁੰਦੇ ਆ ਵੀਰੇ। ਹਾਂ, ਓਰੀਜਨਲ ਟਰੈਕਟਰ ਆ ਸਾਰਾ
ਠੀਕ ਹੈ ਜੀ। ਤੇ ਨਵੇਂ ਸਾਰਾ ਓਰੀਜਨਲ ਤੇ ਰਿਮ ਰੂਮ ਤੁਸੀਂ ਦੇਖ ਸਕਦੇ ਹੋਗੇ, ਪੂਰੇ ਓਕੇ ਰਿਪੋਰਟ ਦੇ ਪਏ ਨੇਗੇ। ਤੇ ਕਿੰਨੇ ਮਾਡਲ ਆ ਬਾਈ ਜੀ ਇਹ?
ਇਹ। ਬਾਈ ਦੋ ਹਜ਼ਾਰ ਤੇ ਸੋਲਾਂ ਮਾਡਲ ਟਰੈਕਟਰ ਹੈਗਾ,
ਲੈ ਵੀ ਜੀ, ਦੋ ਹਜ਼ਾਰ ਸੋਲਾਂ ਮਾਡਲ ਹੈਗਾ। ਤੇ ਜੇ ਬਾਈ ਜੀ ਚਾਲ ਚਲਾਵੇ ਦੀ ਗੱਲ ਕਰੀਏ, ਓਨਲੀ ਗਿਆਰਾਂ ਸੌ ਘੰਟਾ ਚੱਲਿਆ ਆ ਹਜੇ ਤੱਕ। ਤੇ ਕੀ ਡਿਮਾਂਡ ਆ ਬਾਈ ਜੀ?
ਪੰਜ ਲੱਖ ਪੈਂਤੀ ਹਜ਼ਾਰ।
ਪੰਜ ਲੱਖ ਪੈਂਤੀ ਹਜ਼ਾਰ ਰੁਪਇਆ। ਲੈ ਬਾਈ ਜੀ, ਜੇ ਮੌਕੇ ਤੇ ਆਉਂਗੇ ਤਾਂ ਮਾਨਤਾਨ ਬਾਈ ਕਹਿੰਦਾ ਫੁੱਲ ਕਰਕੇ ਤੋਰਾਂਗੇ। ਤੇ ਜੇ ਠੀਕ ਹੈ ਜੀ, ਠੀਕ ਹੈ।
ਨਿਰਾਸ਼ ਨਹੀਂ ਕਰਦੇ ਆਪਾਂ ਕਿਸੇ ਨੂੰ, ਜਿਹੜਾ ਵੀਰ ਚੱਲ ਕੇ ਆ ਗਿਆ।
ਜੇ ਲੋਨ ਦੀ ਗੱਲ ਕਰੀਏ ਬਾਈ ਜੀ, ਕਿੰਨਾ ਕੁ ਲੋਨ ਹੋ ਜਾਊਗਾ ਇਹ ਤੇ?
ਇੱਥੇ ਵੀਰੇ ਹੋ ਜਾਊਗਾ ਚਾਰ ਲੱਖ ਤੋਂ ਪਲੱਸ।
ਚਾਰ ਲੱਖ।
ਹੂੰ
ਠੀਕ ਆ ਬਾਈ ਜੀ, ਤੇ ਫਾਈਲ ਖਰਚਾ ਲਿਆਓ ਤੇ ਬਾਈ ਜੀ ਜਿਵੇਂ ਕਹਦੇ ਆਪਾਂ
ਤਕਰੀਬਨ ਥੋੜੇ ਪੈਸਿਆਂ ਨਾਲ ਆਪਾਂ ਟਰੈਕਟਰ ਦੇ
ਥੋੜੇ ਪੈਸਿਆਂ ਦਾ ਟਰੈਕਟਰ ਮਿਲ ਜੂਗਾ।
ਮਿਲ ਜੂ।
ਠੀਕ ਆ ਬਾਈ ਜੀ, ਤੇ ਲਓ ਬਾਈ ਜੀ ਅਗਲਾ ਹੈਗਾ ਗਾ ਤੀਹ ਪੈਂਤੀ ਇੰਡੋ ਫਾਰਮ, ਤੇ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਪੂਰਾ ਨਵੇਂ ਵਾਂਗੂ ਆ। ਤੇ ਪਰ ਬਾਈ ਜੀ ਮੇਰੀ ਗੱਲ ਸੁਣੋ, ਰੰਗ ਪਤੰਗ ਤਾਂ ਨਹੀਂ ਹੋਇਆ?
ਨਾ ਨਾ ਨਾ, ਇਹਦੀ ਗਾਰੰਟੀ ਹੈ, ਸਾਰਾ A to Z genuine tractor ਹੈ, ਕਿਤੇ ਸਿੱਟਾ ਵੀ ਰੰਗ ਦਾ ਨਹੀਂ ਲੱਗਿਆ ਇਹਦੇ।
ਠੀਕ ਆ ਜੀ, ਸਿੱਟਾ ਵੀ ਨਹੀਂ ਲੱਗਾ ਆ। ਤੇ ਮਾਡਲ ਦੀ ਗੱਲ ਆਪਾਂ ਬਾਅਦ ਚ ਕਰਾਂਗੇ, ਤੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ,
ਟਾਇਰ ਬਾਈ ਦੇ ਨਾਲ ਦੀ ਹੈ, ਤੇਰਾਂ ਮਾਡਲ ਟਰੈਕਟਰ ਹੈ।
ਤੇਰਾਂ ਮਾਡਲ ਟਰੈਕਟਰ ਲੈ ਬਾਈ ਜੀ, ਕੰਡੀਸ਼ਨ ਚੈੱਕ ਕਰ ਲਓ, ਘੱਟੋ ਘੱਟ ਨਾ ਵਾਲਾ ਇੱਕੀ ਬਾਈ ਮਾਡਲ ਵਾਲਾ ਟਰੈਕਟਰ ਵਰਗੀ ਕੰਡੀਸ਼ਨ ਪਈ ਆ, ਪੂਰਾ ਨਵਾਂ।
ਇਹਦਾ ਮੀਟਰ ਚੈੱਕ ਕਰੀ ਬੱਬੂ, ਮੈਨੂੰ ਲੱਗਦਾ ਮੈਂ ਵੀ ਨਹੀਂ ਦੇਖਿਆ, ਤੇ ਸਤਾਈ ਸੌ ਤੇ ਪੱਚੀ ਘੰਟੇ ਓਰੀਜਨਲ ਚੱਲਿਆ ਹੋਇਆ ਟਰੈਕਟਰ।
ਲੈ ਬਾਈ ਜੀ, ਕਿੰਨੇ
ਇਹ ਕਹਿਣ ਦੀਆਂ ਗੱਲਾਂ ਨਹੀਂ, ਇਹ ਓਰੀਜਨਲ ਟਰੈਕਟਰ ਹੈ, ਕੱਲਾ ਡੀਜ਼ਲ ਪੰਪ ਦਾ ਕੰਮ ਹੋਇਆ, ਬਾਕੀ ਟਰੈਕਟਰ ਨੂੰ ਕਿਤੇ ਚਾਬੀ ਨਹੀਂ ਲੱਗੀ ਹੋਈ।
ਕੱਲਾ ਬਾਈ ਡੀਜ਼ਲ ਪੰਪ ਦਾ, ਜਿਵੇਂ ਆਪਾਂ ਕਹਿ ਦਈਏ ਬਾਈ ਕਹਿ ਕੇ ਦੇਵਾਂਗੇ ਜਿਹੜਾ ਕੰਮ ਹੋਇਆ ਹੋਇਆ, ਤੇ ਡੀਜ਼ਲ ਪੰਪ ਦਾ ਕੱਲਾ ਕੰਮ ਹੋਇਆ, ਬਾਕੀ ਸਾਰਾ ਟਰੈਕਟਰ
ਇਹ ਮੈਂ ਹੁਣ ਤੇਰੀ ਚੱਲਦੀ ਵੀਡੀਓ 'ਚ ਇਹਦਾ ਮੀਟਰ ਦੇਖ ਲਿਆ, ਮੈਂ ਮੀਟਰ ਦਾ ਖਿਆਲ ਨਹੀਂ ਕਰਿਆ ਸੀਗਾ।
ਠੀਕ ਹੈ ਜੀ।
ਓਰੀਜਨਲ ਸਤਾਈ ਸੌ ਪੱਚੀ ਘੰਟੇ ਹੀ ਚੱਲਿਆ।
ਸਤਾਈ ਸੌ ਪੱਚੀ ਘੰਟੇ। ਤੇ ਤਕਰੀਬਨ ਬਾਈ ਜੀ ਇਦਾਂ ਦੇ ਟਰੈਕਟਰ ਦੇ ਤਕਰੀਬਨ ਦੂਜੀ ਜਾਂ ਤੀਜੀ ਜੋੜੀ ਟਾਇ- ਟਾਇਰਾਂ ਦੀ ਹੋਣੀ ਚਾਹੀਦੀ ਜੀ।
ਤੀਜੀ ਜੋੜੀ ਹੁੰਦੀ ਹੈ ਵੀਰੇ, ਹੁੰਦੀ ਹੈ।
ਠੀਕ ਹੈ ਬਾਈ ਜੀ, ਤੇ ਸਾਦੇ ਸਟੀਅਰਿੰਗ ਚ ਹੈਗਾ ਤੇ ਤੇਲ ਬ੍ਰੇਕਾਂ, ਡਬਲ ਕਲੱਚ ਚ ਹੈਗਾ।
ਤੇਲ ਬ੍ਰੇਕਾਂ ਹੈ, ਡਬਲ ਕਲੱਚ। ਹਾਂਜੀ ਵੀਰੇ,
ਤੇ ਕਿੰਨਵੇਂ ਓਨਰ ਆ ਬਾਈ ਜੀ?
ਫਸਟ ਓਨਰ ਹੈ ਵੀਰ ਜੀ, ਨਗਦ ਕੈਸ਼ ਦਾ ਨਿਕਲਿਆ ਹੋਇਆ, ਬਠਿੰਡਾ ਨੰਬਰ ਹੈ।
ਠੀਕ ਹੈ ਜੀ, ਬਠਿੰਡੇ ਦਾ ਨੰਬਰ ਆ ਲੈ ਬਾਈ ਜੀ, ਪੀ ਬੀ ਜ਼ੀਰੋ ਤਿੰਨ।
ਹਾਂ ਵੀਰੇ,
ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਦੋ ਲੱਖ ਪਝੱਤਰ ਹਜ਼ਾਰ ਰੁਪਏ
ਠੀਕ ਹੈ ਜੀ, ਤੇ ਮਾਨਤਾਨ ਦੀ ਗੱਲ ਕਰੀਏ ਬਾਈ ਜੀ,
ਇਹਦਾ ਰੇਟ ਫਿਰ ਰੱਖੇ ਜਾਇਜ਼ ਆ ਪਹਿਲਾਂ ਹੀ।
ਜਾਇਜ਼ ਰੱਖੇ।
ਹੂੰ ਦੋ ਲੱਖ ਸੱਠ ਹਜ਼ਾਰ ਦਾ ਰੇਟ ਫਿਰ ਵੀ ਚੱਲ ਦੇਖ ਲਾਂਗੇ ਆਪਾਂ।
ਠੀਕ ਹੈ, ਠੀਕ ਹੈ ਜੀ। ਲੈ ਵੀ ਦੋ ਲੱਖ ਸੱਠ ਹਜ਼ਾਰ ਰੁਪਏ ਦਾ ਬਾਈ ਕਹਿੰਦਾ ਟਰੈਕਟਰ ਦੇ ਦਾਂਗੇ, ਤੇ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ ਜੇ ਆਉਂਗੇ, ਤੇ ਕਾਲ ਕਰਕੇ ਜ਼ਰੂਰ ਆਇਓ ਬਾਈ ਜੀ।
ਹੂੰ
ਤਾਂ ਬਾਈ ਜੀ ਅਗਲਾ ਹੈਗਾ ਮਹਿੰਦਰਾ ਚਾਰ ਸੌ ਪਚੱਤਰ, ਜਿਵੇਂ ਕਹਿੰਦੇ ਬਾਈ ਜੀ ਮੋਗੇ ਮੰਡੀ ਦੀ ਇਹ ਟਰੈਕਟਰ ਨਾ ਪੂਰੀ ਸ਼ਾਨ ਹੈਗਾ, ਤੇ ਬਾਈ ਕੁਲਵੀਰ ਵੀ ਇਹ ਲੈ ਗਿਆ ਹੈਗਾ ਤੇ ਅੱਜ। ਤੇ ਇਹ ਕਿੰਨੇ ਮਾਡਲ ਆ ਬਾਈ ਜੀ?
ਇਹ ਬਾਈ ਸਤਾਨਵੇਂ ਮਾਡਲ ਹੈ ਤੇ ਪੰਜਾਬ ਨੰਬਰ ਹੈ।
ਸਤਾਨਵੇਂ ਮਾਡਲ ਆ, ਠੀਕ, ਪੰਜਾਬ ਨੰਬਰ।
ਬਾਕੀ ਮੋਗੇ ਮੰਡੀ ਦੀ ਸ਼ਾਨ ਹੈ, ਇਹ ਤਿਆਰੀ ਬਿਆਰੀ ਨਹੀਂ ਕਰੀ ਟਰੈਕਟਰ ਦੀ, ਜਿਵੇਂ ਆਇਆ ਉਵੇਂ ਹੀ ਆ ਗਿਆ ਮੰਡੀ ਤੇ ਇਹ।
ਠੀਕ ਹੈ ਜੀ, ਠੀਕ ਹੈ ਜੀ। ਤੇ ਡੈਕ ਡੁੱਕ ਵਗੈਰਾ ਚੱਲਦੇ?
ਬਾਈ ਸਾਰਾ ਸਮਾਨ ਜਿਵੇਂ ਹੈਗਾ ਉਵੇਂ ਹੀ ਦੇਣਾ।
ਠੀਕ ਹੈ ਜੀ,
ਇੰਜਨ ਗੇਅਰ ਦਾ ਪੂਰਾ ਚੰਗਾ, ਚਾਰੋਂ ਟਾਇਰ ਨਵੇਂ ਆ ਨਿਗਾਹ ਮਰਾ ਦੇ।
ਇੰਜਨ ਗੇਅਰ ਦਾ ਪੂਰਾ ਚੰਗਾ ਜੀ, ਚਾਰੋਂ ਟਾਇਰ ਵੀ ਨਵੇਂ ਹੈਗੇ, ਤੇ ਟਾਇਰ ਵੀ ਬਾਈ ਜੀ ਕੰਪਨੀ ਦੇ ਨੇਗੇ, ਜੇ ਕੇ ਸੋਨਾ ਦੇ।
ਹਾਂ,
ਠੀਕ ਹੈ ਬਾਈ ਜੀ, ਇਹ ਕੰਡੀਸ਼ਨ ਚੈੱਕ।
ਸਾਊਂਡ ਸਿਸਟਮ ਲੱਗਿਆ ਉੱਪਰ, ਛੱਤਰੀ ਦੇ ਵਿੱਚ ਪੱਖਾ ਪੁੱਖਾ ਲੱਗਿਆ, ਉਹ ਸਾਰਾ ਉਵੇਂ ਹੀ ਦੇਣਾ।
ਠੀਕ ਹੈ ਜੀ, ਠੀਕ ਹੈ। ਲੈ ਬਾਈ ਜੀ ਪੱਖਾ ਪੁੱਖਾ ਵੀ ਲੱਗਿਆ ਹੈਗਾ,
ਹਾਂਜੀ ਵੀਰੇ, ਚਲੋ ਨਿੱਕੀਆਂ ਨਿੱਕੀਆਂ ਚੀਜ਼ਾਂ ਹੁੰਦੀਆਂ ਪਰ ਸਹੂਲਤ ਤਾਂ ਹੈਗੀ ਨਾ।
ਸਹੂਲਤ ਤਾਂ ਹੈਗੀ ਹੈ ਕਿ ਜਿਵੇਂ ਆਪਾਂ ਕਹੀਏ ਜਿਵੇਂ ਉੱਚੇ ਟੌਪ ਮਾਡਲਾਂ ਦੀ ਸਹੂਲਤ ਨਹੀਂ ਹੁੰਦੀਆਂ।
ਹਾਂ ਨਹੀਂ ਨਹੀਂ, ਇਹਦੇ ਪੂਰੇ ਇਹ ਹੁਣ ਭਲਾ ਬੰਦਾ ਬਾਹ ਕੇ ਵੀ ਲਿਜਾ ਸਕਦਾ, ਐਡਾ ਚੰਗਾ ਟਰੈਕਟਰ ਹੈ ਇੰਜਨ ਗੇਅਰ ਦਾ।
ਠੀਕ ਹੈ ਜੀ, ਠੀਕ ਹੈ ਜੀ। ਤੇ ਇਹ ਹਾਈ ਸਪੀਡ।
ਹਾਲਾਤ ਤੁਹਾਡੇ ਸਾਹਮਣੇ ਆ।
ਠੀਕ ਹੈ ਜੀ, ਹਾਲਾਤ ਤੁਹਾਡੇ ਸਾਹਮਣੇ ਹੈਗੇ, ਜਿਵੇਂ ਕਹੀਏ ਵੀ ਘੱਟ ਖਰਚੇ ਦਾ।
ਹਾਂ,
ਹੁਣ ਆਪਾਂ ਰੇਟ ਦੀ ਗੱਲ ਕਰਾਂਗੇ, ਕੀ ਡਿਮਾਂਡ ਆ ਬਾਈ ਜੀ ਇਹਦੀ?
ਇੱਕ ਲੱਖ ਪੈਂਹਠ ਹਜ਼ਾਰ ਰੁਪਏ।
ਇੱਕ ਲੱਖ ਪੈਂਹਠ ਹਜ਼ਾਰ ਰੁਪਿਆ।
ਹਾਂਜੀ ਵੀਰੇ, ਹਾਂਜੀ
ਤੇ ਜੇ ਆਪਾਂ ਸਹੀ ਜਿਹਾ ਰੇਟ ਦੱਸੀ ਬਾਈ ਜੀ, ਜਿਵੇਂ ਆਪਾਂ ਕਹਿ ਦਈਏ ਹਨਾ, ਵੈਸੇ ਤਾਂ ਆਪਾਂ ਜਾਇਜ਼ ਹੀ ਰੇਟ ਲਿਖੇ ਹੁੰਦੇ ਨੇਗੇ, ਤੇ ਕਿੱਥੇ ਕੁ ਤੱਕ ਛੱਡ ਦਾਂਗੇ ਜੀ?
ਇਹ ਆਪਾਂ ਨੈਟ ਫਿੱਟ ਟਰੈਕਟਰ ਡੇਢ ਲੱਖ ਰੁਪਏ ਦਾ ਦੇ।
ਠੀਕ ਹੈ ਜੀ।
ਹਾਂ,
ਲੈ ਵੀ ਬਾਈ ਕਹਿੰਦਾ ਇੰਜਨ ਗੇਅਰ ਦਾ ਵੀ ਓਕੇ ਹੈਗਾ, ਸਪੀਕਰ ਵਗੈਰਾ ਵੀ ਚੱਲਦੇ ਨੇ, ਛਤਰੀ ਤੁਹਾਡੇ ਸਾਹਮਣੇ ਹੈਗੀ।
ਇਹ ਆਪਾਂ ਅੱਠ ਸੌ ਪਚਵੰਜਾ ਦੇ ਵਿੱਚ ਕਟਿੰਗ ਕੀਤੀ ਸੀ ਟਰੈਕਟਰ, ਤਿਆਰੀ ਵਾਰੀ ਕੁਛ ਨਹੀਂ ਕੀਤੀ, ਜਿਵੇਂ ਆਇਆ ਉਵੇਂ ਰੱਖ ਲਿਆ।
ਠੀਕ ਹੈ ਜੀ। ਤੇ ਜਿਹੜਾ ਠੀਕ ਹੈ ਜੀ, ਠੀਕ ਹੈ ਜੀ,
ਬਾਰਾਂ ਮਾਡਲ ਟਰੈਕਟਰ 'ਚ ਕੱਟਿਆ ਸੀ। ਠੀਕ ਹੈ। ਤੇ ਬਾਈ ਜਿਹਨੇ ਲੈ ਜਾਣਾ ਹੈਗਾ ਬਾਹ ਕੇ ਵੀ ਲੈ ਜਾਂਦਾ, ਐਡੀ ਤਸੱਲੀ ਵਾਲਾ ਵਧੀਆ ਟਰੈਕਟਰ, ਛੋਟੀ ਪੂੰਜੀ ਦਾ ਟਰੈਕਟਰ ਤੇ ਪੂਰਾ ਵਧੀਆ।
ਠੀਕ, ਵਧੀਆ ਟਰੈਕਟਰ ਹੈਗਾ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲੈ ਬਾਈ ਜੀ, ਕੰਡੀਸ਼ਨ ਚੈੱਕ ਵੀ ਕਰ ਲਓ ਇੱਕ ਵਾਰੀ, ਟਰੈਕਟਰ ਪੂਰਾ ਓਰੀਜਨਲ ਹੀ ਹੈਗਾ, ਸਾਫ ਹੈਗਾ ਟਰੈਕਟਰ ਵੀ, ਸੁੱਕਾ ਟਰੈਕਟਰ ਹੈਗਾ, ਸਰਵਿਸ ਵੀ ਹੋਈ ਹੈ ਨਵੀਂ ਜਿਵੇਂ ਆਪਾਂ ਕਹਿੰਦੇ।
ਸੁੱਕਾ ਟਰੈਕਟਰ ਹੈ, ਇਹਦੇ ਸਰਵਿਸ ਵੀ ਇਹਦੀ ਹੋਈ ਵੀ ਹੈ। ਹਾਂ, ਤੇਲ ਪਾਣੀ ਵੀ ਬਦਲਿਆ, ਹੁਣ ਛੇ ਮਹੀਨੇ ਤੇਲ ਬਦਲਣ ਦੀ ਵੀ ਲੋੜ ਨਹੀਂ ਇਹਦੀ।
ਠੀਕ ਹੈ ਜੀ, ਹੁਣ ਤਾਂ ਬਸ ਚਲਾਉਣ ਦੀ ਲੋੜ ਹੀ ਹੈਗਾ, ਇੱਕ ਵਾਰੀ ਆਓ ਤੇ ਚਲਾਉਣ।
ਹਾਂ, ਚਲਾਉਣ ਦੀ ਲੋੜ ਹੀ ਹੈ।
ਠੀਕ ਹੈ ਜੀ। ਤੇ ਅਗਲਾ ਜੀ
ਇਹ ਹੈ ਜੀ ਅਰਜਨ ਛੇ ਸੌ ਪੰਜ,
ਅਰਜਨ। ਠੀਕ ਹੈ, ਬੈਲੀ ਚ ਹੈਗਾ ਜੀ ਇਹ।
ਇਹ ਦੋ ਹਜ਼ਾਰ ਤੇ ਨੌ ਮਾਡਲ ਹੈ।
ਠੀਕ ਹੈ ਜੀ। ਤੇ ਲਓ ਵੀ ਤੇ
ਚਾਰੇ ਮੂਹਰਲੇ ਟਾਇਰ ਤੇ ਅੱਸੀ ਪੈਸੇ ਹੈ, ਮਗਰਲੇ ਟਾਇਰ ਅੱਧੇ ਕਾ।
ਠੀਕ ਹੈ ਜੀ, ਮਗਰ ਲੈਦੇ ਕਾ ਤੇ ਰਿਮ ਰੁਮ।
ਕੰਡੀਸ਼ਨ ਤੁਸੀਂ ਨਿਗਾਹ ਮਾਰ ਲਓ ਟਰੈਕਟਰ ਤੇ, ਚਾਰ ਸਪਰੇ,
ਠੀਕ ਹੈ ਜੀ। ਤੇ ਮਰਾਟਾਂ ਮਰੂਟਾਂ ਦਾ ਵੀ ਪੂਰਾ ਸਾਫ ਹੈਗਾ ਤੇ ਇਹ ਸੈਂਟਰ ਗੇਅਰ ਚ ਆ ਗਿਆ,
ਸੈਂਟਰ ਗੇਅਰ ਹੈ, ਡਬਲ ਕਲੱਚ ਹੈ, ਪਾਵਰ ਸਟੀਅਰਿੰਗ ਹੈ।
ਪਾਵਰ ਸਟੀਅਰਿੰਗ ਚ ਹੈਗਾ।
ਹਾਂਜੀ ਬਾਈ,
ਲੈ ਬਾਈ ਜੀ, ਸੁਵਿਧਾ ਇਹਦੇ ਵੀ ਜਿਵੇਂ ਆਪਾਂ ਕਹਦੀਏ ਸਾਰੀਆਂ ਨੇ।
ਸਾਰੀਆਂ ਹੀ ਹੈ।
ਠੀਕ ਹੈ ਬਾਈ ਜੀ। ਤੇ ਲਓ ਬਾਈ ਜੀ, ਤੇ ਨੌ ਮਾਡਲ ਆ, ਕੀ ਡਿਮਾਂਡ ਆ ਬਾਈ ਜੀ ਇਹਦੀ?
ਤਿੰਨ ਲੱਖ ਪੈਂਤੀ ਹਜ਼ਾਰ ਰੁਪਇਆ,
ਤਿੰਨ ਲੱਖ ਪੈਂਤੀ ਹਜ਼ਾਰ। ਜਿਵੇਂ ਆਪਾਂ ਕਹੀਏ ਬਾਈ ਜੀ, ਟੌਪ ਮਾਡਲ ਦਾ ਤੁਸੀਂ ਬਥੇਰੇ ਖਰੀਦ ਖਰੀਦ ਕੇ ਦੇਖਦੇ ਹੋਗੇ, ਤੇ ਜੇ ਕਿਸੇ ਨੇ ਅਰਜਨ ਟਰੈਕਟਰ ਲੈਣਾਗਾ ਤੇ ਸ਼ੌਂਕ ਵੀ ਪੂਰਾ ਕਰਨਾ ਤੇ ਘੱਟ ਖਰਚੇ ਵਾਲਾ ਤੇ ਘੱਟ ਰੇਟ 'ਚ।
ਚਾਰ ਸੌ ਪਝੱਤਰ ਦੇ ਮੁੱਲ 'ਚ ਟਰੈਕਟਰ ਦੇਵਾਂਗੇ।
ਚਾਰ ਸੌ ਪਝੱਤਰ।
ਤਿੰਨ ਲੱਖ ਪੈਂਤੀ, ਤਿੰਨ ਲੱਖ ਦਾ ਚਾਰ ਸੌ ਪਝੱਤਰ ਚੰਗਾ ਟਰੈਕਟਰ ਮਿਲ ਜਾਂਦਾ।
ਹਾਂ ਜੀ। ਲਓ ਬਾਈ ਜੀ, ਕੰਡੀਸ਼ਨ ਵੀ ਚੈੱਕ ਕਰ ਲਓ, ਟਰੈਕਟਰ ਪੂਰਾ ਕੋਕਾ ਪੀਸ ਪਿਆ ਤੇ ਇੰਜਨ ਗੇਅਰ ਦਾ ਵੀ ਪੂਰਾ।
ਹਾਂ,
ਤੇ ਜੇ ਠੀਕ ਹੈ ਜੀ, ਪੰਜਾਬ ਨੰਬਰ ਕਰਿਆ ਨਾ ਜੀ?
ਪੂਰਾ ਚੰਗਾ ਬਾਹ ਕੇ ਲਿਜਾ ਸਕਦੇ ਹੋ। ਤੇ ਨੰਬਰ ਇਹਦਾ ਹਰਿਆਣਾ ਹੀ ਹੋਊਗਾ।
ਠੀਕ ਹੈ ਜੀ, ਹਰਿਆਣਾ ਨੰਬਰ ਹੈਗਾ।
ਹੂੰ
ਤੇ ਅਗਲਾ ਹੈਗਾ ਜੀ
ਪੰਜਾਹ ਪਚਵੰਜਾ ਈ ਥ੍ਰੀ ਸਪੀਡ ਹੈ ਟਰੈਕਟਰ ਇਹ।
ਪੰਜਾਹ ਪਚਵੰਜਾ, ਥ੍ਰੀ ਸਪੀਡ ਹੈਗਾ। ਤੇ ਲਓ ਜੀ, ਚੈੱਕ ਕਰ ਲਓ ਟਰੈਕਟਰ ਦੀ ਕੰਡੀਸ਼ਨ। ਤੇ ਮਾਡਲ ਦੀ ਗੱਲ ਕਰੀਏ ਬਾਈ ਜੀ,
ਇਹ ਦੋ ਹਜ਼ਾਰ ਤੇ ਬਾਰਾਂ।
ਦੋ ਹਜ਼ਾਰ ਬਾਰਾਂ ਮਾਡਲ ਹੈ, ਪੰਜਾਬ ਜਾਂ ਹਰਿਆਣਾ ਜੀ?
ਹਾਂ ਬਾਈ, ਇਹ ਹਰਿਆਣਾ ਨੰਬਰ ਹੀ ਹੈ ਬਾਈ।
ਠੀਕ ਹੈ ਜੀ, ਹਰਿਆਣਾ ਨੰਬਰ ਹੈ। ਤੇ ਟਾਇਰ ਟੱਪਿਆਂ ਦੀ ਗੱਲ ਕਰੀਏ ਜੀ?
ਟਾਇਰ ਟੱਪੇ ਮੂਹਰਲੇ ਨਵੇਂ ਅੰਗ 'ਚ ਹੀ ਆ, ਮਗਰਲੇ ਅੱਧੇ ਕਾ।
ਠੀਕ ਹੈ ਜੀ। ਤੇ ਸੋਲਾਂ ਦੇ ਟਾਇਰਾਂ 'ਚ ਜੀ?
ਹਾਂ, ਸੋਲਾਂ ਵਾਲੇ ਟਾਇਰਾਂ 'ਚ ਹੀ ਹੁੰਦਾ ਬਾਈ ਇਹ।
ਠੀਕ ਹੈ ਜੀ, ਸੋਲਾਂ ਦੇ ਟਾਇਰਾਂ 'ਚ ਹੈਗਾ ਤੇ ਟਰਬੋ ਚ ਆ ਗਿਆ ਬਾਈ ਜੀ ਇਹ,
ਹਾਂ, ਟਾਇਰ ਇਹ ਥ੍ਰੀ ਸਪੀਡ ਹੁੰਦਾ ਬਾਈ ਇਹ।
ਥ੍ਰੀ ਸਪੀਡ ਹੈ, ਪੰਜਾਹ ਪਚਵੰਜਾ ਈ, ਤੇ ਇੱਕ ਡੀ ਹੋ ਜਾਂਦਾ, ਇੱਕ ਈ ਹੋ ਜਾਂਦਾ ਗਾ।
ਹੂੰ
ਠੀਕ ਹੈ ਜੀ। ਤੇ ਕੀ ਡਿਮਾਂਡ ਹੈ ਬਾਈ ਜੀ ਇਹਦੀ?
ਤਿੰਨ ਲੱਖ ਪੈਂਹਠ ਹਜ਼ਾਰ ਰੁਪਇਆ
ਤਿੰਨ ਲੱਖ ਪੈਂਹਠ ਹਜ਼ਾਰ। ਤੇ ਇੰਜਨ ਗੇਅਰ ਦਾ ਜੀ?
ਬਾਈ, ਬਾਹ ਕੇ ਲਿਜਾ ਸਕਦਾ ਬੰਦਾ।
ਠੀਕ ਹੈ ਜੀ, ਬਾਹ ਕੇ ਲੈ ਜਾ ਸਕਦੇ ਹੋਗੇ, ਕੰਡੀਸ਼ਨ ਵੀ ਵਧੀਆ ਸਾਫ ਹੀ ਹੈਗੀ, ਓਕੇ ਰਿਪੋਰਟ ਤੇ ਪਈ ਹੈਗੀ।
ਹਾਂ
ਤੇ ਅਗਲਾ ਹੈਗਾ ਬਾਈ ਜੀ Swaraj ਅੱਠ ਸੌ ਪਚਵੰਜਾ, ਇਹਦਾ ਆਧਾਰ ਕਾਰਡ ਵਾਲਾ ਮੈਨੂੰ ਲੱਗਦਾ।
ਹਾਂ, ਇੱਕੀ ਮਾਡਲ ਟਰੈਕਟਰ ਹੈ ਬਾਈ, ਥ੍ਰੀ ਸਪੀਡ ਚ ਆ ਗਿਆ, ਪੰਜ ਸੌ ਘੰਟਾ ਚੱਲਿਆ ਪਿਆ, ਨਵਾਂ ਟਰੈਕਟਰ ਆ ਜਮਾ, ਤੇ ਪੰਜਾਬ ਨੰਬਰ ਹੈ।
ਠੀਕ ਹੈ ਜੀ, ਥ੍ਰੀ ਸਪੀਡ ਚ ਆ ਗਿਆ। ਠੀਕ ਹੈ ਜੀ, ਪੰਜ ਸੌ ਘੰਟਾ ਤੇ ਲੈ ਵੀ। ਠੀਕ ਹੈ ਜੀ, ਪੰਜਾਬ ਨੰਬਰ ਆ। ਤੇ ਟਾਇਰ ਟੱਪਿਆਂ ਦੀ ਗੱਲ ਕਰੀਏ ਜੀ?
ਹਾਂ ਬਾਈ, ਜਮਾ ਪਚਾਨਵੇਂ ਪੈਸੇ ਆ।
ਪਚਾਨਵੇਂ ਪੈਸੇ। ਤੇ ਲਓ ਬਾਈ ਜੀ, ਟਰੈਕਟਰ ਦੀ ਕੰਡੀਸ਼ਨ ਹੈਗੀ ਅਠਾਨਵੇਂ ਪੈਸੇ ਤੇ ਟਾਇਰ ਪਿਆ ਗਏ।
ਹੂੰ ਇੱਕ ਤੁਹਾਨੂੰ ਹੋਰ ਦਿਖਾਉਣਾ ਚੀਜ਼ ਮੈਂ ਇਹਦੀ ਟਾਇਰਾਂ ਤੋਂ ਗੱਲ ਅਗਲੀ, ਕਈ ਬੰਦੇ ਵੀਰੂ ਨਾ ਵੀਡੀਓ ਤੇ ਕਮੈਂਟ ਕਰ ਦਿੰਦੇ ਆ ਯਾਰ ਟਾਇਰ ਤਾਂ ਸੱਤਰ ਰੁਪਏ।
ਹਾਂਜੀ,
ਇੱਧਰ ਨਿਗਾਹ ਮਾਰੋ, ਜਿਹੜਾ ਪਲੱਸ ਦਾ ਮਾਰਕ ਹੈ ਜੀ ਉਵੇਂ ਪਿਆ।
ਲਓ ਬਾਈ ਜੀ, ਚੈੱਕ ਵੀ ਕਰ ਲਓ ਟਰੈਕਟਰ।
ਹਾਂ,
ਤੇ ਜਿਵੇਂ ਆਪਾਂ ਕਹ ਦਈਏ ਬਾਈ ਜੀ, ਇੱਕ ਤਾਂ ਹੁੰਦਾ ਗਾ ਇਕੱਲਾ ਕਹਿਣਾ, ਤੇ ਇੱਕ ਦਿਖਾਉਣਾ
ਆ ਹੁਣ ਆ ਜਿਹੜੀ ਚੀਜ਼ ਹੈ, ਇਹ ਨਵੇਂ ਟਾਇਰ ਦੇ ਹੁੰਦਾ, ਹਜੇ ਮਾਰਕਾ ਪਿਆ।
ਹਾਂ ਜੀ, ਠੀਕ ਹੈ ਜੀ। ਆ ਦੇਖ ਸਕਦੇ ਹੋ ਬਾਈ ਜੀ, ਡੁੰਬਣੀ ਵੀ ਹਜੇ ਮਾੜੀਆਂ ਮਾੜੀਆਂ ਟੁੱਟੀਆਂ ਨੇ।
ਹਾਂ,
ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਸੱਤ ਲੱਖ ਪਚਵੰਜਾ ਹਜ਼ਾਰ ਰੁਪਇਆ।
ਸੱਤ ਲੱਖ ਪਚਵੰਜਾ ਹਜ਼ਾਰ। ਜੇ ਬਾਈ ਆਪਾਂ ਇੱਕ ਕਹਿ ਦਈਏ ਵੀ ਕਈ ਵਾਰ ਕਹਿ ਦਿੰਦੇ ਨੇ ਵੀ ਪਹਿਲਾਂ ਵਧਾ ਲੈਂਦੇ ਨੇ ਰੇਟ, ਜੇ ਲਾ ਕੇ ਚੱਲੀਏ ਨਵੇਂ ਦਾ ਕੀ ਰੇਟ ਹੋਊਗਾ ਜੀ ਇਹਦਾ?
ਹਾਂ, ਨਵੇਂ ਦਾ ਵੀਰੇ ਸਾਢੇ ਨੌ ਲੱਖ ਰੁਪਏ ਦੇ।
ਸਾਢੇ ਨੌ ਲੱਖ, ਸਾਢੇ ਨੌ ਲੱਖ। ਤੇ ਉਹਦੇ ਵਿੱਚ ਆਹ ਘੋੜਾ ਜਿਵੇਂ ਆਪਾਂ ਕਹੀਏ ਬੰਪਰ ਵੀ ਨਹੀਂ ਦਿੰਦੇ ਹੈਗੇ।
ਹਾਂ, ਬੰਪਰ ਤਾਂ ਚਲੋ ਦੇ ਦਿੰਦੇ ਹੈਗੇ, ਪਰ ਰੇਟ ਵੀ ਉਸ ਹਿਸਾਬ ਨਾਲ ਹੁਣ ਪੰਜ ਸੌ ਘੰਟੇ ਚ ਟਰੈਕਟਰ ਨੂੰ ਕੀ ਹੋ ਜਾਂਦਾ?
ਠੀਕ ਹੈ ਜੀ, ਪੰਜ ਸੌ ਘੰਟੇ ਚ ਹੁੰਦੇ ਨੇ, ਜਿਵੇਂ ਆਪਾਂ ਕਹੀਏ ਗੇੜੇ ਪੇੜੇ ਚ ਬਾਬਿਆਂ ਦੇ ਉਹਦੇ।
ਦੋ ਸੌ ਘੰਟਾ ਤਾਂ ਆਪਾਂ ਵਧਾਈਆਂ ਲੈਣ ਚ ਹੀ ਤੋਰ ਦਿੰਦੇ ਆ, ਖੇਸ ਖੂਸ ਲੈਣ ਰਿਸ਼ਤੇਦਾਰੀਆਂ 'ਚ ਮਿਲਦਾ, ਟਰੈਕਟਰ ਲੈ ਕੇ ਆਇਆ, ਨਵੀਂ ਮਸ਼ੀਨਰੀ ਲਈ ਆ, ਚੱਲ ਯਾਰ ਜਾ ਕੇ ਆਉਣੇ ਆ, ਵਧਾਈ ਦੇ ਕੇ ਆਉਣੇ ਆ।
ਇਹ ਵੀ ਗੱਲ ਹੈ, ਇਹ ਵੀ ਗੱਲ ਹੈਗੀ। ਤੇ ਪੰਜਾਬ ਪੰਜਾਬ ਨੰਬਰ ਹੈਗਾ।
ਹਾਂ, ਇਹਦਾ ਬਸ ਕੋਈ ਪੰਜਾਬ ਨੰਬਰ ਹੈ, ਗਿੱਦੜਬਾਹਾ ਦਾ ਨੰਬਰ ਹੈ ਲੋਕਲ।
ਠੀਕ ਹੈ, ਗਿੱਦੜਬਾਹਾ ਦਾ ਨੰਬਰ ਹੈਗਾ ਤੇ ਨੇੜੇ ਮਲੋਟ ਦੇ।
ਹਾਂ,
ਤੇ ਸਾਡੇ ਸਲਾਹ ਦੀ ਗੱਲ ਕਰੀਏ।
ਸੱਤ ਲੱਖ ਪੈਂਤੀ ਹਜ਼ਾਰ ਰੁਪਏ ਦਾ ਰੇਟ ਦੇ ਦਿਓ।
ਠੀਕ ਹੈ ਜੀ, ਸੱਤ ਲੱਖ ਪੈਂਤੀ ਹਜ਼ਾਰ ਰੁਪਏ ਦਾ।
ਹਾਂਜੀ ਵੀਰੇ,
ਠੀਕ ਹੈ ਬਾਈ ਜੀ। ਤੇ ਬਾਕੀ ਮੋਬਾਈਲ ਨੰਬਰ ਕੀ ਹੈ ਬਾਈ ਜੀ ਆਪਣਾ?
ਚੁਰਾਨਵੇਂ ਇੱਕ ਬਹੱਤਰ ਬੱਤੀ ਛੇ ਛੇ।
ਠੀਕ ਹੈ, ਇਹਨਾਂ ਤੋਂ ਬਿਨਾਂ ਕੋਈ ਹੋਰ ਟਰੈਕਟਰ ਵੀ ਹੈਗੇ ਨੇ ਜਿਹੜੇ ਤਿਆਰ ਕਰਾਉਣ ਵਾਲੇ ਹੈਗੇ ਨੇ?
ਉਹ ਵੀਰੇ ਨਹੀਂ ਹੈ ਨਹੀਂ ਗੇ ਤਿਆਰ ਕਰਨ ਵਾਲੇ, ਬਸ ਆਹੀ ਫਿਰ ਫਿਲਹਾਲ ਅੱਜ ਆਹੀ ਟਰੈਕਟਰ।
ਠੀਕ ਹੈ ਬਾਈ, ਠੀਕ ਹੈ ਬਾਈ ਜੀ, ਧੰਨਵਾਦ।
ਹਾਂਜੀ ਵੀਰੇ, ਧੰਨਵਾਦ।
ਤੇ ਲਓ ਬਾਈ ਜੀ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਕਿਸੇ ਨਵੇਂ, ਤਦ ਤੱਕ ਲਈ ਧੰਨਵਾਦ।